ਚੱਲੇ ਹੋਏ ਵੀ ਮੁੜਦੇ ਆ ਤੇ ਰਾਗੇ ਆ ਮੁੜ ਸਕਦੇ ਆ। ਸੋ ਵੱਡਾ ਧੰਨਵਾਦ ਆ ਵੀਰੋ, ਵੱਡਾ ਸਤਿਕਾਰ ਆ, ਪਰਮਾਤਮਾ।
ਕਬੂਤਰਬਾਜੀ ਦੇ ਖੇਤਰ 'ਚ ਰਾਜ ਬਰੀਵਾਲ, ਜਿਹੜੀ ਕਬੂਤਰਬਾਜੀ ਦੀ MBD book ਆ। ਹੁਣੇ ਬਾਈ ਕੁਲਵੀਰ ਹੋਣੀ ਖਾਨਪੁਰ, ਮੰਗੀ ਭਲਵਾਨ ਖਾਨਪੁਰ, ਗੱਲਾਂ ਬਾਤਾਂ ਆ ਗਈ ਬਾਈ। ਲੋ ਬਾਈ ਜੀ, ਹੋ ਜਾਓ ਸਾਈਡ ਤੇ ਕਰਾ, ਦੇਖਦੇ ਆ ਮੁਕਾਬਲਾ। ਛੋਟਾ ਵੀਰ ਬੈਠਾ ਰਹੀਂ ਤੂੰ। ਜੁਝਾਰ ਕਕਰੌਲ ਦਾ Kartoos ਆਉਂਦਾ, ਜੱਗੀ ਕਕਰੌਲ ਦਾ Kartoos ਆਉਂਦਾ। ਦੇਖਦੇ ਆ ਟੱਕਰ 27 ਸੈਕਿੰਡ 03 ਪੁਆਇੰਟ ਦੇ ਨਾਲ ਆ ਵੀਰੋ। ਕੁੰਡੀਆਂ ਦੇ ਸਿੰਗ ਫਸੇ ਹੋਏ ਆ, ਯਾਰਾਂ ਨਾਲ ਬਹਾਰਾਂ ਮੇਲੇ ਮਿੱਤਰਾਂ ਦੇ, ਨਗਰ ਹਰਨਾਮਪੁਰੇ ਦੇ ਵਿੱਚ ਲੱਗਿਆ ਹੋਇਆ ਮੇਲਾ, ਸਿਖਰ ਦੀ ਤਸਵੀਰ ਬੋਲਦਾ ਹੋਇਆ ਮੇਲਾ, ਤੇ ਕਿੱਥੇ ਕਹਾਣੀ ਜੁੜਦੀ ਆ। ਅਪ ਲੋ ਬਾਈ ਜੀ, ਲੋ ਬਾਈ ਜੀ, ਯਾਰ ਤੇਰੇ ਨਾਲ ਗੱਡੀ ਲੈ ਲਈ 0001, ਵਿੱਚ ਪਜੈਰੋ ਦੇ ਰੱਖ ਲਈ ਦੇਸੀ ਗੰਨ। ਮਾਰਿਓ ਤਾਂ ਨਿਗਾਹ, ਬੋਲਿਓ ਸਮਾਂ, ਆਪਣੇ ਆਪ ਹੀ ਬੋਲਿਓ।
26:94।
26 ਸੈਕਿੰਡ 94 ਪੁਆਇੰਟ ਬਾਈ ਜੀ ਲੱਗ ਗਿਆ ਸਮਾਂ, 26 ਸੈਕਿੰਡ 94 ਪੁਆਇੰਟ। ਸਰਪੰਚ ਸਾਹਿਬ, ਦੋਨਾਂ ਤੇ ਇੱਕੋ ਜਿੰਨਾ, ਦੋਨਾਂ ਤੇ ਇੱਕੋ ਜਿੰਨਾ। ਤਾੜੀਆਂ ਮਾਰ ਲਓ ਹੁਣ ਖੁੱਲ੍ਹ ਕੇ, ਬੂਟ ਬਾਟ ਲਾ ਲਓ ਹੁਣ ਖੁੱਲ੍ਹ ਕੇ। ਇਹ ਆ ਮੁਕਾਬਲਾ ਅੱਜ।